टॉलरेंस पॉलिसी है तहत कमिश्नर पुलिस अमृतसर में बहुत बड़ी कामयाबी मिली है एक बबर खालसा न रिलेटेड टैरर मॉड्यूल बस किया गया है और छे सफिस्टिकेटेड वैपन जोड़े है वह बरामद किए गए हैं चार ग्लॉक ने नाइन एम एम कैलीबर और दो पी एक्स फाइव जोड़े पॉइंट थ्री जीरो ने यह बड़े ਦੇ ਮੈਂ ਸਮਝਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਹਾ ਓੰਕਾਰ ਸਿੰਘ ਏਲੀਅਸ ਨਵਾਬ son of ਗੁਰਨਾਮ ਸਿੰਘ ਵਿਲੇ ਜਲਾਲ ਉਸਮਾ ਪੀ ਐਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਧਰਮ ਸਿੰਘ ਇਲੀਅਸ ਸਰਮਸੰਦੂ son of ਮੇਜਰ ਸਿੰਘ ਵਿਲੇਜ ਤੋਂ ਆਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹਦੇ ਚ ਮੋਡਿਊਲ ਪੁੱਛ ਕੇ ਜਦੋਂ ਇਹ ਆਇਆ ਬਈ ਓਮਕਾਰ ਸਿੰਘ ਨੇ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ ਸੋ ਇਹਦੇ ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਧਰਮਸੰਧੋਂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ ਇਰੇ ਇਰੇ ਇਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਅਰੇਸਟ ਐਕਟੀਵਿਟੀਜ਼ ਨੂੰ ਅ ਬढ़ावा ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰਿਬਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਧੂ ਸਾਹਿਬ ਐਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਐਸੀਪੀ ਇਨਵੈਸਟੀਗੇਸ਼ਨ ਇਨਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਹੈ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾੜੇ ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨਸ ਕ੍ਰਾਈਮੀ ਉਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰਿਵੈਂਟ ਕੀਤਾ ਜਾਂਦਾ ਹੈ ਤਰੇਨਾਂ ਨੇ ਕੋਈ ਕੋਈ ਟਾਰਗੇਟ ਸਲੈਕਟ ਇਹ ਵੀ ਨਾ ਬੁੱਕੇ ਕਾਲ ਆ ਰਹਾ ਦਾ ਵਾਰ ਕੋ ਟਾਰਗੇਟ ਸਲੈਕਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟਆਊਟ ਸੀਗੇ ਜਿਨੂੰ ਉਹਨੇ ਹੈਂਡ ਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਮੁਸਤਦੀ ਨਾਲ ਇਹਨਾਂ ਨੂੰ ਫੜ ਲਿਆ ਬਾਕੀ ਇਹਦੀ ਪੁੱਛਗਿੱਛ ਜਾਰੀ ਹੈ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਥੈਟ ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ ਉਨਨੂੰ ਕਾਬੂ ਕੀਤਾ ਜਾ ਸਕਦਾ ਪਰ ਮਾਦਰਦੂ ਦਾ ਅਜਿਹਾ ਦਿਖ ਰਿਹਾ ਉਹ ਪਹਿਲਾਂ ਵੀ ਕਈ ਕਿਸਮ ਦੇ ਨੁਕਸਾਨ ਦਿਖ ਰਿਹਾ ਉਹਨਾਂ ਦੀ ਐਕਟੀਵਿਟੀ ਉਹ ਕਿਸ ਤਰ੍ਹਾਂ ਕਲੈਕਟਰਡ ਸੀਗਾ ਉਹਨਾਂ ਹੀ ਬਾਕੀ ਵੀ ਬੰਦੇ ਸਰ ਜਿਹੜਾ ਮੈਦੇ ਏਰੀਏ ਦੇ ਵਿੱਚ ਦੇਖੋ ਗੱਲ ਕੀ ਹੁੰਦੀ ਹੈ ਕਿ ਆਪ ਤੁਹਾਨੂੰ ਆ ਇਸ ਏਰੀਏ ਦਾ ਬੰਦਾ ਹੈ ਤਾਂ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ ਚ ਵੀ ਦੇਖਿਆ ਬਟ ਮੇਨ ਬ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾਲ ਪ੍ਰੋਵੈਂਸ਼ਨ ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਐ ਡਿਸਟਰਬੈਂਸ ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ ਉਹਦੇ ਚੋ ਲੱਗੇ ਰਹਿੰਦੇ ਐ ਔਰ ਜਿਹੜੇ ਕੋਲੇ-ਪਾਲੇ ਲੋਕ ਨੇ ਉਹ ਇਹਨਾਂ ਦੇ ਚਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਐ ਸਰ ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ ਤੁਸੀਂ ਕਿਰਪਾ ਰੱਖੇ ਸੀਦਾ ਇਹ ਲੈ ਕੇ ਆਇਆ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਜਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਸਰੇ ਕੋਈ WhatsApp ਦੀ ਲੋਕੇਸ਼ਨ ਵਗੈਰਾ ਜੇ ਚਾਹੀਦਾ ਸਾਹਮਣੇ ਕੀ ਲੋਕ ਦੀ ਨਹੀਂ WhatsApp ਦੀ ਜੇ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ ਉਹਨਾਂ ਦੇ ਕੰਮ ਕਰ ਰਹੇ ਸਰ ਕਿਹੜੇ ਕਿਸ ਸੰਗਠਨ ਵੱਲੋਂ ਆਇਆ ਭੇਜੇ ਗਏ ਸਾਰੇ ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ ਇਹ ਜਿਹੜਾ ਧਰਮ ਸਿੰਘ ਏਲੀਅਸ ਤਰਮਾ ਸੰਧੂ ਹੈ ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোজ ਅਸੋਸੀਏਟ ਆ ਉਹਦਾ ਰਿ ਹੈ ਕਾਫੀ ਐਕਟਿਵਲੀ ਹੁਣ ਕੰਮ ਕਰ ਸਰ ਇਥੇ ਟਾਰਗੇਟ ਕਿਰੇ ਗ੍ਰੇਸ ਸਭ ਦੇ ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ ਕਿ ਜਿਹੜਾ ਬੰਦਾ ਫੜਿਆ ਗਿਆ ਵੈਪਨ ਡੀਐਨਏ ਉਹਨੂੰ ਰੀਸੀਵ ਕੀਤਾ ਤੇ ਅੱਗੇ ਉਹ ਚੌਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਦੇ ਤੱਕ ਪਹੁੰਚਾਂਗੇ ਸਰ ਕਿੱਥੇ ਹੈ ਵੈਪਨ ਜਿਹੜੀ ਯੂਜ਼ ਕਰਦੇ ਜਿਸ ਦਾ ਵਾਪਸ ਸਸਟੀਗੇਟ ਹੈ ਪਰਪਸ ਨਹੀਂ ਦੇਖੋ ਟੈਰ ਟੈਰਸ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਬਿਕੋ ਕਰਨੇ ਸੀਗੇ ਬਿਕੋਜ਼ ਅਦਰਵਾਈਜ਼ ਕੰਪਨੀ ਨਹੀਂ ਇਹਨੇ ਲੀਥਲ ਵੈਪਨ ਮੰਗਾਉਣ ਦਾ ਸਾਰੇ ਪਾਕਿਸਤਾਨ ਤੋਂ ਵੀ ਆਏ ਸਾਰੇ ਉਧਰੋਂ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨਸ ਨੇ ਸਰ ਇਹ ਐਡਾ ਚੱਲਦਾ ਹੋਰ ਵੀ ਲੋਕ ਸ਼ਾਮਿਲ ਹੋਣ ਦੀ ਉਮੀਦ ਹੈ ਕਿ ਕੋਈ ਗੱਲਾਂ ਦੇ ਕਰੀ ਸਕਦਾ ਹੈ ਨਹੀਂ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰੀਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿਕ ਕਰਕੇ ਤੇ ਅੱਗੇ ਕਿਉਂਕਿ ਅੱਜ ਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ ਹੈ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰ ਰਹੇ ਹਾਂ ਸਰ ਸਰ ਇਹ ਮੇਡ ਪਾਕਿਸਤਾਨ ਮੇਡ ਨਹੀਂ ਹੈ ਇਹ ਜਿਹੜੇ ਦਰਤੀ ਜਿਹੜੇ ਮੇਡ ਫਾਰਮਾ ਇਹ ਸਾਰੇ ਬਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ ਪੀਐਕਸ 5 ਵੀ ਬੜਾ ਸੁਫਿਸਟੀਕੇਟਡ ਮੈਸ ਇਸ ਲਈ ਨਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਟਲੀ ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸ ਗਰੁੱਪਸ ਨੇ ਉਹਨਾਂ ਦਾ ਹੀ ਪੁਸ਼ਨ ਕੀਤਾ ਜਾਂਦੇ ਹੈ ਮੈਂ ਕਹਿੰਦਾ ਹਾਂ ਸਰ ਤਾਂ دیر ਚੱਲਦੀ ਰਹੇਗੀ ਇਨਵੈਸਟੀਗੇਸ਼ਨ ਜੇ ਇਹ ਦੋਨੋਂ ਅਜੇ ਤੱਕ ਹੋ ਗਈ ਹੈ ਇਸ ਕਾਮਯਾਬੀ ਇਹ ਜਿਹੜੀ ਸੀ ਕਿ ਕੋਈ ਜੇ ਆਲ ਦੌਰ ਤੇ ਕੋਈ ਘਟਨਾ ਹੋਏ ਨੀ ਫਿਰ ਪਤਾ ਇਹ ਪਹਿਲਾਂ ਤੁਸੀਂ ਇਹਨਾਂ ਨੂੰ ਅਰੈਸਟ ਕਰਦੇ ਇਹਨਾਂ ਨੂੰ ਕਿਵੇਂ ਕਾਮਯਾਬੀ ਮੰਨਦੇ ਨੇ ਟੀਮ ਦੀ ਤੁਹਾਡੀ ਦੇਖੋ ਬਹੁਤ ਵਧੀਆ ਕਾਮਯਾਬੀ ਹੈ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਿਊਰ ਬਾਤ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰिवेंट ਕਰਨਾ ਹੀ ਪੁਲਿਸ ਦਾ ਸਭ ਤੋਂ ਫਰਸਟ ਰੋਲ ਹੈ ਪ੍ਰिवेंशन ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾਯੋਗ ਹੈ ਔਰ ਮੈਨੂੰ ਆਮ ਆਈ ਐਮ ਵੈਰੀ ਪ੍ਰਾਊਡ ਆਫ ਥਿਸ ਫੈਕਟ ਸਰ ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ ਇਨਵੋਲ ਦੇਖੋ ਇਹ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਹੈ ਉਹ ਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਅੱਗੇ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਆ ਪੁਰਾਣਾ ਇੱਥੇ ਕੋਈ ਮਕਦਮਾ ਵੀ ਨਹੀਂ ਹੈ ਬਟ ਯੰਗਸਟਰਸ ਗੱਲਾਂ 'ਚ ਆ ਜਾਂਦੇ ਆ ਲੋਰਮੈਂਟ ਆਫ ਮਨੀ ਐਂਡ ਜਿਹੜੀ ਇੱਕ ਸੋਸ਼ਲ ਮੀਡੀਆ ਯੰਗ ਏਜ 'ਚ ਕੋਈ ਬਹੁਤੀ ਸੋਚਣ ਸ਼ਕਤੀ ਨਹੀਂ ਇਹੋ ਜੀ ਆਪਾਂ ਐਨਾਲਿਟਿਕ ਕਰਦੇ ਕਿ ਕੀ ਇਹਦਾ ਅੰਜਾਮ ਹੋਏਗਾ ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ ਇਸ ਵੇਲੇ ਪਲੱਸ 2 ਆ ਇਹ ਸੋਸ਼ਲ ਮੀਡੀਆ ਦੇ ਤਰੀਕੇ ਸੰਬੰਧਤ ਹੈ ਉਹ ਦੇਖਦੇ ਆ ਜੀ ਉਹ ਸਾਰਾ ਜੇ ਟੂ अर्ली ਟੂ ਸੇ ਬਟ ਡੈਫੀਨਿਟਲੀ ਇੰਪੋਰਟੈਂਟ ਚੀਜ਼ ਤਾਂ ਹੈ